ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਮਗਰ ਆ ਗਿਆ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਬਾਈ, ਰੱਬ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ ਬਾਈ।
ਹਾਂਜੀ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ ਆਪਾਂ ਨੂੰ, ਤਹਿਸੀਲ ਆਪਣੀ ਤਪਾ ਪੈਂਦੀ ਆ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਸੁਖਪੁਰਾ ਚਾਰ ਕਿਲੋਮੀਟਰ ਪੈਂਦਾ ਤੇ ਤਪਾ ਸ਼ਹਿਰ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਹੀ ਪੈਂਦਾ।
ਹੂੰ ਠੀਕ ਹੈ ਬਾਈ।
ਹਾਂਜੀ ਵੀਰੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਛਿਹੱਤਰ ਨੌ ਸੌ ਚੌਂਹਠ ਬਾਈ ਚਾਰ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ ਵੀਰੇ।
ਬਾਈ ਜਿਹੜੀ ਆਪਾਂ ਸਾਹਮਣੇ ਬੈਡ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਸਰਾ ਸੂਆ ਬੈੜ ਸੂਈ ਹੈਗੀ।
ਦੂਸਰਾ ਸੂਆ।
ਹਾਂ, ਦੂਜਾ ਸੂਆ ਬੈੜ ਸੂਈ ਆ, ਪੰਜਾਬ ਵਾਲੀ ਜਰਸੀ ਆ ਇਹ।
ਠੀਕ ਹੈ। ਫੁੱਲ ਵੱਡੀ ਹੈ ਨਾ?
ਹਾਂ, ਫੁੱਲ ਵੱਡੀ ਆ, ਫੁੱਲ ਬਾਡੀ weight ਹੈਗਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਵੀਰੇ, ਸੀਲ ਠੰਡੀ ਆ।
ਤੇ ਕਦੋਂ ਸੂਈ ਆ ਦਵਿੰਦਰ ਇਹ?
ਇਹ ਵੀਰੇ ਰਾਤ ਅੱਠ ਵਜੇ ਸੂਈ ਆ।
ਠੀਕ ਆ।
ਇਹ ਰੋਕੇ ਆ ਬਈ, ਆਪਣੇ ਕੋਲੇ ਵੀਡੀਓ ਆ ਗਈ ਜੇਰ ਦੀ, ਤੇ ਮਤਲਬ ਕਿ ਜਦੋਂ ਵੀ ਸੌਦਾ ਹੋਊ ਆਪਾਂ ਵੀਡੀਓ ਦਿਖਾ ਦਾਂਗੇ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂਜੀ ਵੀਰੇ। ਤੇ ਇਹਦਾ ਮਤਲਬ ਕਿ ਚਾਰ ਕਿਲੋ ਸੀ ਸ਼ਾਮ ਨੂੰ ਕੱਢਤਾ ਸੀਗਾ ਰਾਤ, ਕਿਉਂ ਬੈਠਿਆ ਨਹੀਂ ਸੀ ਜਾਂਦਾ, ਥੋੜੀ ਦਿੱਕਤ ਆਈ ਜਾਂਦੀ ਸੀ ਗਾਂ ਨੂੰ।
ਹੂੰ ਠੀਕ ਹੈ।
ਤੇ ਚਾਰ ਸਾਢੇ ਚਾਰ ਕਿਲੋ ਸਵੇਰੇ ਕੱਢਿਆ ਵੀਰੇ।
ਉਹ ਸਾਊ ਸੀ ਲਾ।
ਹਾਂ, ਸਾਊ ਸੀਲ ਆ ਵੀਰੇ, ਪੂਰੀ ਇੱਕ ਨੰਬਰ ਵੈੜ ਹੈਗੀ।
ਤੇ ਚੋਣ ਚਵਾ ਕਿਵੇਂ ਆ ਦਵਿੰਦਰ?
ਚੋਣ ਚਵਾ ਬਾਈ ਬਾਹਲਾ ਚੰਗਾ ਹੈਗਾ, ਧਾਰਾਂ ਮਾਰਾਂਗੇ ਆਪਾਂ, ਤੁਸੀਂ ਦੇਖ।
ਤੇ ਬੱਚਾ ਕੀ ਆ ਗਿਆ ਦਵਿੰਦਰ ਮਗਰ?
ਬੱਚਾ ਵੀਰੇ ਬੱਚੀ ਹੈਗੀ। ਹਾਂ, ਬੱਚੀ ਬਹੁਤ ਸੋਹਣੀ ਦਿੱਤੀ ਹੈਗੀ ਸੁੱਖ ਨਾਲ, ਤੇ ਬਹੁਤ ਪਿਆਰੀ ਬੱਚੀ ਹੈ ਲੋ।
ਬੱਚੀ ਬੜੀ ਚੰਗੀ ਪਾ ਗਈ ਹੈ ਨਾ। ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ।
ਹਾਂ, ਕਲਰ ਕੁਲਰ ਬੱਚੀ ਦਾ ਸੋਹਣਾ ਬਾਈ।
ਰੰਗ ਰੂਪ ਆਪਦੇ ਨਾਲੋਂ ਵੀ ਜੇ ਗੱਲ ਕਰੀਏ ਦੁੱਗਣਾ ਤਿੱਗਣਾ ਚੰਗਾ ਵਾ ਨਾ।
ਹਾਂ, ਬਹੁਤ ਸੋਹਣਾ, ਬੱਕੀ ਸਾਂਭਣ ਵਾਲਾ ਵੀਰੇ, ਬਰੀਕੀਆਂ 'ਚ ਬੱਚੀ ਦਿੱਤੀ ਆ, ਬਹੁਤ ਸੋਹਣੀ ਬੱਚੀ ਹੈਗੀ।
ਸਹੀ ਗੱਲ ਆ। ਸਾਂਭਣ ਵਾਲਾ ਬੱਚਾ ਆ। ਸਹੀ ਗੱਲ ਆ। ਹੂੰ ਤੇ ਬਾਕੀ ਬਾਈ ਥਣਾ ਦਾ ਸਾਈਜ਼ ਚੈੱਕ ਕਰਵਾ ਦਿੰਦੇ, ਬਹੁਤ ਚੰਗਾ ਥਣਾ, ਕੱਲਾ ਕੱਲਾ ਥਣਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ, ਸਾਈਜ਼ ਬੜਾ ਚੰਗਾ ਥਣਾ ਦਾ ਨਾ।
ਥਣ ਥੁਣ ਤਾਂ ਬਾਈ ਬਾਹਲਾ ਸੋਹਣਾ ਲੱਗਿਆ ਬਾਈ, ਬਾਹਲਾ ਸੋਹਣਾ, ਬਾਹਲਾ ਸੋਹਣਾ।
ਹੂੰ ਬਾਕੀ ਲੇਵਾ ਜਿਹੜਾ ਉਹ ਵੀ ਬਹੁਤ ਸੋਹਣਾ ਆ ਗਿਆ ਬਾਈ।
ਹਾਂ ਹਾਂਜੀ ਹਾਂਜੀ ਵੀਰੇ ਲੋ,
ਫੀਡਿੰਗ ਦੇਖੋ ਯਾਰ ਹਵਾਨੇ ਦੀ ਬਹੁਤ ਸੋਹਣੀ ਆ ਦਵਿੰਦਰ ਕਿ ਨਹੀਂ?
ਇਧਰੋਂ ਪਤਾ। ਹਾਂਜੀ ਹਾਂਜੀ ਵੀਰੇ ਲੋ।
ਕਿੰਨਾ ਕੁ ਬਾਈ ਇਹਦਾ ਦੁੱਧ ਪਾਇਆ ਵਾ, ਕਿੰਨਾ ਕੁ ਪਾ ਦੂਗੇ?
ਵੀਰੇ ਪਿਛਲੇ ਸੂਏ ਸਤਾਰਾਂ ਕਿਲੋ ਦੁੱਧ ਕਿਹਾਗਾ ਬੰਦਿਆਂ ਨੇ।
ਠੀਕ ਆ।
ਹਾਂ, ਇਸ ਵਾਰ ਵੀ ਆਪਾਂ ਸਤਾਰਾਂ ਅਠਾਰਾਂ ਦੀ ਕੋਈ ਕਹਿ ਕੇ ਦੇਵਾਂਗੇ, ਪਰ ਵੀਹ ਨੂੰ ਟੱਚ ਕਰੂਗੀ ਵੈੜ ਇਹ।
ਠੀਕ ਹੈ ਬਾਈ।
ਹਾਂਜੀ ਵੀਰੇ।
ਬਾਕੀ ਫੈਟ ਚੰਗੀ ਹੋਊ ਨਾ।
ਫੈਟ ਤਾਂ ਬਾਈ ਬਾਹਲੀ ਸੋਹਣੀ ਹੋਊਗੀ ਇਹਦੀ ਫੈਟ ਤਾਂ।
ਹੂੰ ਦੁੱਧ ਗਾੜਾ ਹੋਊਗਾ, ਫੈਟ ਚੰਗੀ ਆਊਗੀ, ਨਾਲੇ ਗਰਮੀ ਨਹੀਂ ਮੰਨਣੀ ਹੈ ਨਾ।
ਹਾਂ, ਗਰਮੀ ਗੁਰਮੀ ਦਾ ਬਾਈ ਨਾ ਮੰਨਣ ਵਾਲਾ ਹੀ ਕੰਮ ਹੈਗਾ, ਗਰਮੀ ਗੁਰਮੀ ਨਹੀਂ ਮੰਨਦੀ ਇਹ ਵੈੜ।
ਸਹੀ ਗੱਲ ਆ ਬਾਈ। ਤੇ ਖੋਲਿਓ ਬਾਈ, ਤੋਰਿਓ ਮਾੜੀ।
ਹਾਂਜੀ ਵੀਰੇ, ਖੋਲ ਦਿੰਦੇ, ਖੋਲੋ ਜਗਰਾਜ।
ਬਾਕੀ ਕੱਦ ਦਾ ਬਾਈ ਜਿਹੜਾ ਫੁੱਲ ਆ ਗਿਆ, ਕੋਈ ਐ ਵੀ ਛੋਟੀ ਮੰਨ ਕੇ ਨਾ।
ਹਾਂ ਵੀਰੇ, ਛੋਟੀ ਮੰਨ ਕੇ ਨਾ ਆਵੇ ਵੈੜ, ਤੇ ਕੋਈ ਲਿੱਸੀ ਲਾਵੀਂ ਮੰਨ ਕੇ ਨਾ ਆਵੇ ਬਾਈ, ਬਾਹਲੀ ਚੰਗੀ ਆ, ਅਸਲ ਵਿੱਚ ਦੁੱਧ ਵਾਲੀ ਜਾਨਵਰ ਹੈ ਇਹ।
ਹੂੰ ਦਵਿੰਦਰ ਦੁੱਧ ਵਾਲੀ ਨਾੜ ਬੜੀ ਚੰਗੀ ਆ ਗਈ। ਹੂੰ ਬਰੀਕੀ ਅੰਗ ਆ ਗਿਆ ਵੈੜ ਹਨਾ।
ਹਾਂ, ਬਹੁਤ ਸੋਹਣਾ ਬਰੀਕੀ ਅੰਗ ਆ ਵੀਰੇ।
ਸਹੀ ਗੱਲ ਆ। ਬਾਕੀ ਫੇਸ ਬਿਊਟੀ ਜੇ ਗੱਲ ਕਰੀਏ ਬਹੁਤ ਕਮਾਲ ਦੀ ਆ।
ਹਾਂਜੀ ਹਾਂਜੀ ਵੀਰੇ, ਬਹੁਤ ਪਿਆਰੀ ਹੈਗੀ ਵੈੜ।
ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਹਾਂ, ਹੌਲੀ ਤੋਰਿਓ ਜਗਰਾਜ।
ਬਾਕੀ ਲੇਵਾ ਜਿਹੜਾ ਬਹੁਤ ਸੋਹਣਾ ਆ ਗਿਆ ਬਾਈ, ਫੀਟਿੰਗ ਵਾਲਾ ਹਵਾਨਾ ਆ ਗਿਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਦਵਿੰਦਰ, ਇਹਦਾ ਬਾਈ ਮੁੱਲ ਕੀ ਰਹਿਣ ਵਾਲਾ ਅੱਜ ਫਿਰ?
ਮੁੱਲ ਵੀਰੇ ਬਸ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਇਹਦਾ, ਬਸ ਪਚਵੰਜਾ ਹਜ਼ਾਰ ਦੀ ਬੈਠ ਦੇ ਦਿਆਂਗੇ ਆਪਾਂ ਇਹ।
ਹੂੰ ਠੀਕ ਹੈ ਬਾਈ।
ਹਾਂਜੀ ਵੀਰੇ,
ਕੋਈ ਬਾਈ ਕਹਿੰਦਾ ਸੱਠ ਨਹੀਂ ਬਾਈ, ਕੋਈ ਪੈਂਹਠ ਨਹੀਂ, ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਬੈੜ ਦੇ ਦਿਆਂਗੇ।
ਕੋਈ ਪੈਂਹਠ ਨਹੀਂ, ਪਚਵੰਜਾ ਹਜ਼ਾਰ ਦੀ ਦੇ ਦੇ ਦਿਆਂਗੇ ਵੀਰੇ।
ਬਾਕੀ ਥੋੜਾ ਘਣਾ ਆਏਗਾ ਤਾਂ ਮਾਣ ਤਾਣ ਹੋ ਜੂ।
ਹਾਂ, ਦੁੱਧ ਵਾਲਾ ਜਾਨਵਰ, ਮਾਣ ਤਾਣ ਕੋਈ ਗੱਲ ਨਹੀਂ ਬਾਈ ਕਰਾਂਗੇ, ਚਲੋ ਆਏ ਬੰਦੇ ਦਾ।
ਠੀਕ ਆ।
ਹਾਂ, ਦੁੱਧ ਵਾਲਾ ਜਾਨਵਰ ਹੈਗਾ, ਕੋਈ ਐ ਨਹੀਂ ਹੈਗਾ, ਕੋਈ ਬਾਹਲਾ ਫਰਕ ਨਹੀਂ ਪੈਣਾ ਵੈਸੇ, ਤੇ ਮਾਣ ਤਾਣ ਕੋਈ ਗੱਲ ਨਹੀਂ ਜ਼ਰੂਰ ਕਰਾਂਗੇ ਆਪਾਂ ਆਏ ਬੰਦੇ।
ਹੂੰ ਠੀਕ ਆ। ਤੇ ਧਾਰਾ ਮਾਰੋਗੇ ਦਵਿੰਦਰ?
ਤਾਰਾਂ ਮਾਰਦੇ ਆ ਵੀਰੇ, ਮਾਰਦੇ ਨੇ।
ਮਾਰ ਦੋ ਬਾਈ।
ਬੱਚਾ ਛੱਡ ਦੋ ਜੀ, ਕਰਾ ਚੱਲ ਮੈਂ
ਲੈ ਬਾਈ, ਠੰਡੀ ਸੀਲ ਦੇਖੋ ਯਾਰ ਹਨਾ।
ਬਾਈ ਜਮਾ ਬਰਫੀ ਆ, ਕੋਈ ਦਿੱਕਤ। ਅੱਛਾ ਪਸਮਾ ਦੇ ਲੈ ਜਗਰਾਜ ਬੰਦ, ਪਸਮਾ ਦੇਖ ਬਾਈ ਮਾਰਿਆ ਗੱਲ।
ਸਹੀ ਗੱਲ ਆ, ਬਸ ਗਲਾਸਾਂ ਵਰਗਾ ਤੁਹਾਨੂੰ ਕੱਢ ਜਾਂਦੀ ਆ ਹਨਾ।
ਹਾਂ ਹਾਂਜੀ ਹਾਂਜੀ ਵੀਰੇ, ਲਓ
ਸਹੀ ਗੱਲ ਆ। ਲੈ ਕਿਆ ਬਾਤ ਆ ਬਾਈ।
ਲਓ ਜੀ
ਦਵਿੰਦਰ, ਚੋਣ ਚ ਬਾਈ ਬੜਾ ਚੰਗਾ ਬਾਈ, ਨਿਬੜਨ ਵਾਲੀ ਚਵਾਈ ਲੱਗੀ ਵੀ ਆ ਕਰਮ ਵਾਲੀ ਨਾਲ।
ਬਾਈ, ਬਾਹਲਾ ਚੰਗਾ। ਇਹ ਇਹ ਜਿਹਾ ਚੋਣ ਹੀ ਨਹੀਂ ਬਾਈ ਕਿਸੇ ਗਾਂ ਦਾ ਦੇਖਿਆ। ਹਾਂ
ਹੂੰ ਲੈ ਬਾਕੀ ਗਲਾਸਾਂ ਵਰਗੇ ਆ ਗਏ ਥਣ ਤੇ ਉਹਨੂੰ ਵੀ ਚੰਗੀ ਚਵਾਈ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ। ਆਪਣੀ ਬਾਈ ਫੁੱਲ ਗਾਰੰਟੀ ਹੋਊਗੀ ਘਰ ਤੱਕ ਦੀ ਥਣਾਂ ਦੀ।
ਹੂੰ ਠੀਕ ਆ।
ਹਾਂ, ਕੋਈ ਸੀਲ ਠੰਡੀ ਦੀ ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊ। ਕੋਈ ਸ਼ਰਲਾ ਹੋਵੇ, ਕੋਈ ਥਣ ਮਤਲਬ ਕਿ ਪਸਮਾ ਘੱਟ ਹੋਵੇ ਹਨਾ, ਹਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੋਊਗੀ।
ਹੂੰ ਠੀਕ ਆ ਬਾਈ। ਠੀਕ ਆ।
ਹਾਂ, ਜ਼ਿਆਦਾਤਰ ਬਾਈ ਆਪਣਾ ਹੈ ਆਨਲਾਈਨ ਹੀ ਮਾਲ ਜਾਂਦਾਗਾ, ਤੇ ਸੁੱਖ ਨਾਲ ਹੈ ਵਧੀਆ ਆਪਣਾ ਕੰਮ ਚੱਲੀ ਜਾਂਦਾ।
ਹੂੰ ਠੀਕ ਹੈ ਬਾਈ।
ਹਾਂਜੀ
ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ, ਤੇ ਜੇ ਕਿਸੇ ਵੀ ਵੀਰ ਨੂੰ ਬੈਟ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ ਹਾਂਜੀ ਵੀਰੇ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।